ਜੋ ਕਛ ਕਰੈ ਸੋਈ ਸੁਖ ਮਾਨ, ਬੂਲਾ ਕਾਹੇ ਫਿਰੈ ਅਜਾਨ। ਕੌਣ ਵਾ ਤਾਈ ਤੇਰੇ ਸੰਗ, ਲਪਟ ਰਹਿਓ ਰਸ ਲੋਭੀ ਪਤੰਗ। ਰਾਮ ਨਾਮ ਜਪ ਹਿਰਦੇ ਮਾਹੇ, ਨਾਨਕ ਪਤ ਸੇਤੀ ਘਰ ਜਾਹੇ। ਜਿਸ ਵਖਰ ਕੋ ਲੈਨ ਤੂੰ ਆਇਆ, ਰਾਮ ਨਾਮ ਸੰਤਨ ਕਰ ਪਾਇਆ। ਤਜ ਅਭਿਮਾਨ ਲਿਓ ਮਨ ਮੋਲ, ਰਾਮ ਨਾਮ ਹਿਰਦੇ ਮੈਂ ਤੋਲ। ਲਾਦ ਖੇਪ ਸੰਤੈ ਸੰਗ ਚਾਲ, ਵਰਤਿਆ ਵਿਖਿਆ ਜੰਜਾਲ। ਧੰਨ ਧੰਨ ਕਹੈ ਸਭ ਕੋਇ, ਮੁਖ ਜਾਣੈ ਸੱਚਾ ਸੋਇ। ਸਭ ਘਟ ਤਿਸ ਕੇ ਕਰਨਹਾਰ, ਸਦਾ ਸਦਾ ਤਿਸ ਕੋ ਨਮਸਕਾਰ। ਪ੍ਰਭ ਕੀ ਉਸਤਤਿ ਕਰੋ ਦਿਨ ਰਾਤ, ਤਿਸੈ ਧਿਆਵੋ ਸਾਸ ਗਿਰਾਸ। ਸਭ ਕਛ ਵਰਤੈ ਤਿਸ ਕਾ ਕੀਆ, ਜੈਸਾ ਕਰੇ ਤੈਸਾ ਕੋ ਦੀਆ। ਆਪਣਾ ਖੇਲ ਆਪ ਕਰਨਹਾਰ, ਦੂਸਰ ਕੌਣ ਕਰੈ ਵਿਚਾਰ। ਜਿਸਨੋ ਕਿਰਪਾ ਕਰੈ ਤਿਸ ਆਪਨ ਨਾਮ ਦੇ, ਵਡਭਾਗੀ ਨਾਨਕ ਜਨ ਸੇ। ਸ਼ਲੋਕ। ਸਜੋ ਸਿਆਣਪ ਸੁਰਜਨ ਹੋ, ਸਿਮਰੋ ਹਰ ਹਰ ਰਾਇ। ਏਕ ਆਸ ਹਰ ਮਨ ਰਖੋ, ਨਾਨਕ ਦੂਖ ਭਰਮ ਭਉ ਜਾਇ। ਅਸ਼ਟਪਦੀ। ਮਾਨੁਖ ਕੀ ਟੇਕ ਪ੍ਰਿਥੀ ਸਭ ਜਾਨ, ਦੇਵਨ ਕੋ ਏਕੈ ਭਗਵਾਨ। ਜਿਸ ਕੈ ਦੀਐ ਰਹੈ ਅਘਾਇ, ਬਹੁ ਨ ਤਿਸ ਕਾ ਹੁਕਮ ਹੋਇ ਸੋ ਹੋਇ, ਤਿਸ ਕਾ ਨਾਮ ਰਖ ਕੰਠ ਪਰੋਇ। ਸਿਮਰ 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 ਪ੍ਰਭ ਸੋਇ, ਨਾਨਕ ਬਿਘਨ ਨ ਲਾਗੈ ਕੋਇ। ਉਸਤਤਿ ਮਨ ਮੈਂ ਕਰ ਨਿਰੰਕਾਰ, ਕਰ ਮਨ ਮੇਰੇ ਸਤ ਵਿਵਹਾਰ। ਨਿਰਮਲ ਰਸਨਾ ਅੰਮ੍ਰਿਤ ਪੀਓ, ਦਾਸ ਸੁਹੇਲਾ ਕਰ ਲੈ ਜੀਉ। ਵਡਭਾਗੀ ਤੇ ਜਨ ਜਗ ਮਾਹਿ, ਦਾਸ ਕੇ ਗੁਣ ਗਾਏ। ਰਾਮ ਨਾਮ ਜੋ ਕਰੈ ਵਿਚਾਰ, ਸੇ ਤਨ ਨਿਕਲੀ ਸੰਸਾਰ। ਮਨ ਤਨ ਮੁਖ ਮੁੱਲੈ ਅਰੋਗੀ, ਦਾਸ ਦਾਸ ਜਾਣੋ ਤੇ ਸੁਖੀ। ਏਕੋ ਏਕ ਏਕ ਪਛਾਨੈ, ਤੁਧ ਕੀਓ ਸੋਝੀ ਜਾਣੈ। ਨਾਮ ਸਭ ਕਾ ਮਨ ਮਾਨਿਆ, ਨਾਨਕ ਤਿਨੈ ਨਹੀਂ ਜਨ ਜਾਣਿਆ। ਗੁਰ ਪ੍ਰਸਾਦਿ ਆਪਣੇ ਆਪ ਸੁਝੈ, ਜਿਸ ਕੀ ਕੈ ਰੋਗ ਤੇ ਰਹਿਤ। ਅੰਦਰ ਕੀ ਕੇਵਲ ਮੁਖਿਆਰ, ਨਿਸਤਤ ਹੈ ਸੋਈ ਨਿਰਵਾਣ। ਏਕ ਹੁਕਮ ਜਿਸ ਕੀ ਆਸਾ, ਤਿਸ ਕੀ ਪਾਰ ਬ੍ਰਹਮ ਕੀ ਜਿਸ ਮਨ ਭੂਖ, ਨਾਨਕ ਤਿਸੈ ਨ ਲਾਗੈ।
ਮੈਂ ਐਵੇਂ ਤਾਂ ਨਹੀਂ ਵਾਰੇ ਪੁੱਤ ਚਾਰ ਡੱਲਿਆ, ਮੈਂ ਐਵੇਂ ਤਾਂ ਨੀ ਵਾਰੇ ਪੁੱਤ ਡੱਲਿਆ, ਮੈਂ ਐਵੇਂ ਤਾਂ ਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਐਵੇਂ ਤਾਂ ਨੀ ਵਾਰੇ ਪੁੱਤ ਚਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਵੀਰ ਜੀ, ਸ਼ਹੀਦੀ ਸਭਾ ਨੂੰ ਮੁੱਖ ਰੱਖਦੇ ਹੋਏ ਹਰ ਸਾਲ ਤੁਹਾਡੇ ਵੱਲੋਂ ਲੰਗਰ ਲਗਾਏ ਜਾਂਦੇ ਹਨ। ਸੋ ਸਵੇਰੇ ਚਾਹ ਤੇ ਬਿਸਕੁਟਾਂ ਦਾ ਲੰਗਰ ਚਲਾਇਆ ਗਿਆ ਸੀ ਤੇ ਹੁਣ ਗੁਰੂ ਦਾ ਲੰਗਰ ਚੱਲ ਰਿਹਾ ਹੈ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਲਾਨਾ ਲੰਗਰ ਤੀਸਰਾ ਲੰਗਰ ਹੈ। ਇਹ ਮਾਰਕੀਟ ਦੀ, ਮਤਲਬ ਆਪਣੀ ਜਿੰਨੀ ਵੀ ਰੇਲਵਾ ਮਾਰਕੀਟ ਹੈ, ਕਮੇਟੀ ਵਾਲੀ ਮਾਰਕੀਟ ਹੈ, ਇਹ ਆਪਣੇ ਥਾਣਾ, ਅੱਛਾ, ਸੁਵਿਧਾ ਕੇਂਦਰ ਹੈ, ਇਹਨਾਂ ਦੇ ਸਹਿਯੋਗ ਦੇ ਨਾਲ ਸਾਰੀ ਮਾਰਕੀਟ, ਮਤਲਬ ਸਾਰੇ ਜਿੰਨੇ ਵੀ ਆਸ ਪੜੋਸ ਦੇ, ਸਾਰੇ ਦੇ ਸਹਿਯੋਗ ਨਾਲ ਇਹ ਲੰਗਰ ਲੱਗਦਾ। ਆਏ ਸਾਲ ਲੰਗਰ ਲੱਗਦਾ ਔਰ ਲੱਗਦਾ ਰਹੇਗਾ। ਇਹ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਲੰਗਰ ਲੱਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।